ਇਹੋ ਜਗ ਚਲਤਾ ਨਦਰੀ ਆਇਆ। ਗੁਰ ਕੈ ਸ਼ਬਦ ਸੁਭਾਏ, ਸ਼ਬਦ ਰਤੇ ਸੇ ਸ਼ੀਤਲ ਭਏ, ਨਾਨਕ ਸੱਚ ਕਮਾਏ। ਮਹੱਲਾ ਤੀਜਾ। ਸਫਲਿਓ ਸਤਿਗੁਰ ਸੇਵਿਆ, ਜਨਮ ਸੇਵਿਆ ਧਨ ਜਨਮ ਪਰਵਾਨ। ਜਿਨਾ ਸਤਿਗੁਰ ਜੀਵੰਦਿਆਂ ਮੋਇਆ ਨ ਵਿਸਰੈ, ਸੇ ਪੁਰਖ ਸੁਜਾਨ। ਕੁਲ ਉਧਾਰੇ ਆਪਣਾ, ਸੋ ਜਨ ਹੋਵੈ ਪਰਵਾਨ। ਗੁਰਮੁਖ ਮੂਏ ਜੀਵਤੇ ਪਰਵਾਨ ਹਹਿ, ਮਨਮੁਖ ਜਨਮ ਮਰਾਹੇ। ਨਾਨਕ ਮੂਏ ਨ ਆਖੀਐ, ਜੇ ਗੁਰ ਕੈ ਸ਼ਬਦ ਸਮਾਹਿ। ਪੌੜੀ। ਹਰ ਪੁਰਖ ਨਿਰੰਜਨ ਸੇਵ, ਹਰ ਨਾਮ ਧਿਆਈਐ। ਸਤ ਸੰਗਤ ਸਾਧੂ ਲਗ, ਹਰ ਨਾਮ ਸਮਾਈਐ। ਹਰ ਤੇਰੀ ਵੱਡੀ ਕਾਰ, ਮੈਂ ਮੂਰਖ ਲਾਈਐ। ਹਉ ਬੋਲਾ ਲਾਲਾ ਤੁਧ, ਮੈਂ ਹੁਕਮ ਫਰਮਾਈਐ। ਹਉ ਗੁਰਮੁਖ ਕਾਰ ਕਮਾਵਾਂ, ਜੇ ਗੁਰ ਸਮਝਾਈਐ। ਸ਼ਲੋਕ ਮਹੱਲਾ ਤੀਜਾ। ਪੂਰਬ ਲਿਖਿਆ ਕਮਾਵਣਾ, ਜੇ ਕਰਤੈ ਆਪ ਲਿਖਿਆਸ। ਮੋਹ ਠਗੌਲੀ ਪਾਇਨ, ਵਿਸਰਿਆ ਗੁਣ ਤਾਸ। ਮਤ ਜਾਣੋ ਜਗ ਜੀਵੰਦਾ, ਦੂਜੈ ਭਾਇ ਮੋਇ ਆਸ। ਜਿਨੀ ਗੁਰਮੁਖ ਨਾਮ ਨ ਚੇਤਿਓ, ਸੇ ਬਹਿਣ ਨ ਮਿਲਣੀ ਪਾਸ। ਦੁਖ ਲਾਗਾ ਬਹੁ ਅਤਿ ਘਣਾ, ਪੁੱਤ ਕਲਤ ਨ ਸਾਥ ਕੋਈ ਜਾਸ। ਲੋਕਾਂ ਵਿੱਚ ਮੋਹ ਕਾਲਾ ਹੋਆ, ਅੰਦਰ ਊਬੇ ਸਾਸ। ਮਨਮੁਖਾਂ ਨੂੰ ਕੋ ਨ ਵਿਸਈ, ਚੁੱਕ ਗਿਆ ਵਿਸਾਸ। ਨਾਨਕ ਗੁਰਮੁਖਾਂ ਨੂੰ ਸੁਖ ਅਗਲਾ, ਜਿਨਾ ਅੰਤਰ ਨਾਮ ਨਿਵਾਸ। ਮਹੱਲਾ ਤੀਜਾ। ਸੇ ਸੈਣ ਸੇ ਸੱਜਣਾ, ਜੇ ਗੁਰਮੁਖ ਮਿਲੇ ਸੁਭਾਏ। ਸਤਿਗੁਰ ਕਾ ਭਾਣਾ ਅਨੰਦਨ ਕਰੇ, ਸੇ ਸੱਚ ਰਹੇ ਸਮਾਇ। ਦੂਜੇ ਭਾਇ ਲਗੇ ਸੱਜਣ ਨਾ ਆਖੀਐ, ਜੇ ਅਪਮਾਨ ਕਰੇ ਵੇਕਾਰ। ਮਨਮੁਖ ਆਪ ਸਵਾਰਥੀ, ਕਾਰਜ ਨਾ ਸਕਹਿ ਸਵਾਰ। ਨਾਨਕ ਪੂਰਬ ਲਿਖਿਆ ਕਮਾਵਣਾ, ਕੋਇ ਨ ਮੇਟਣ ਹਾਰ। ਪੌੜੀ। ਤੁਧ ਆਪੇ ਜਗਤ ਉਪਾਇ ਕੈ, ਆਪ ਖੇਲ ਰਚਾਇਆ। ਤ੍ਰੈ ਗੁਣ ਆਪ ਸਿਰਜਿਆ, ਮਾਇਆ ਮੋਹ ਵਧਾਇਆ। ਵਿੱਚ ਹਉਮੈ ਲੇਖਾ ਮੰਗੀਐ, ਫਿਰ ਆਵੈ ਜਾਇਆ। ਜਿਨਾ ਹਰਿ ਆਪ ਕਿਰਪਾ ਕਰੇ, ਸੇ ਗੁਰ ਸਮਝਾਇਆ। ਬਲਿਹਾਰੀ ਗੁਰ ਆਪਣੇ, ਸਦਾ ਸਦਾ ਕਮਾਇਆ। ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ।
ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸਚ ਨਾਮ ਚਿਤ ਲਾਇਆ। ਬਿਨ ਨਾਮੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਧੰਦਾ ਕਰਤਿਆ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਨਾਨਕ ਨਾਮ ਤਿਨਾ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ। ਮਹੱਲਾ ਤੀਜਾ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਧ ਨ ਪਾਇਆ। ਜਿਉ ਕਸਤੂਰੀ ਮਿਰਗ ਨ ਜਾਣੈ, ਭ੍ਰਮ ਦਾ ਭਰਮ ਭੁਲਾਇਆ। ਅੰਮ੍ਰਿਤ ਤਜ ਬਿਖ ਸੰਗ੍ਰਹਿ ਕਰਤੇ ਆਪ ਖੁਆਇਆ। ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ। ਤਨ ਮਨ ਸ਼ੀਤਲ ਹੋਏ ਦੇ।